ਲੋ ਜੀ, ਵੇਖੋ ਕਿੰਨੀ ਭੀੜ ਜੇ। ਲੋ ਜੀ, ਮੈਂ ਪਹੁੰਚ ਗਿਆ ਰੇਲਵੇ ਸਟੇਸ਼ਨ ਵਾਰਾਣਸੀ ਦਾ। ਮੇਰੀ ਟ੍ਰੇਨ ਨਈ ਦਿੱਲੀ ਵਾਰਾਣਸੀ ਮਹਾਮਲੀ ਐਕਸਪ੍ਰੈਸ, ਜੋ ਕਿ ਇੱਥੋਂ ਹੀ ਬਣ ਕੇ ਚੱਲਦੀ ਹੈ ਵਾਰਾਣਸੀ ਤੋਂ ਤੇ ਸਿੱਧੀ ਦਿੱਲੀ। ਲੋ ਜੀ, ਮੈਂ ਪਹੁੰਚ ਗਿਆ ਫਿਰ ਗੁਰਦੁਆਰੇ। ਪਤਾ ਨਹੀਂ ਕਿੰਨੀ ਵਾਰ ਮੇਰੇ ਚੱਕਰ ਲੱਗ ਗਏ ਆ ਇੱਥੇ। ਬਟਾਲਾ ਦੀ ਲੱਗੀ ਹੋਈ ਬੱਸ, ਬਣ ਗਈ ਗੱਲ। ਲੋ ਜੀ, ਫਾਈਨਲੀ ਪੂਰੇ ਛੇ ਵੱਜ ਗਏ ਨੇ ਤੇ ਮੈਂ ਪਹੁੰਚ ਗਿਆ ਆਪਣੇ ਬਟਾਲਾ ਸ਼ਹਿਰ 'ਚ। ਲੋ ਜੀ, ਮੈਟਰੋ ਆ ਗਈ ਹੁਣ ਮੇਰੀ। अपनी पुरानी बात ही बताओ।
पुरानी बात क्या बताओ?
आप ਟ੍ਰੇਨ ਆ ਗਈ ਮਹਾਮਨਾ। ਮਾੜਾ ਹੀ ਹਾਲ ਹੈ ਟ੍ਰੇਨਾਂ 'ਚ। ਆ ਕਿੱਦਾਂ ਕੀ ਬਣਨ ਦਿਆ ਈ, ਉਹ ਲੋ, ਉਹ ਸੁੱਟਤਾ ਏ ਬੱਚੇ ਨੂੰ। ਕਾਕੀ, ਹੈਲੋ।
ਹੈਲੋ, ਹਾਈ।
ਹਾਏ ਹਾਏ ਹਾਏ। ਇੱਧਰ ਪਾਪਾ ਜੀ ਬੈਠੇ ਹੋਏ ਨੇ। ਪਾਪਾ ਜੀ, ਹੈਲੋ ਕਰੋ, ਹੈਲੋ। ਟ੍ਰੇਨ ਦੀ ਪੂਰੀ ਡਾਇਰੈਕਸ਼ਨਾਂ ਦੱਸੀ ਰੀਆਂ ਤੇ ਦੋ ਸਟੇਸ਼ਨ ਬਾਅਦ ਫਿਰ ਮੇਰਾ ਨੰਬਰ ਆ ਕਸ਼ਮੀਰੀ ਗੇਟ ਦਾ। ਲੋ ਜੀ, ਮੈਂ ਪਹੁੰਚ ਗਿਆ ਰੇਲਵੇ ਸਟੇਸ਼ਨ ਵਾਰਾਣਸੀ ਦਾ। ਸਟੇਸ਼ਨ ਦਾ ਮਾਹੌਲ ਵੇਖੋ ਕਿੰਨਾ। ਯਾਰ, ਟ੍ਰੇਨ 'ਚ ਬੋਰਡ ਕਰਨੀ ਹੁਣ। ਲੋ ਜੀ, ਮੈਂ ਆ ਗਿਆ ਪਲੇਟਫਾਰਮ ਨੰਬਰ ਤੇ। ਸੱਤ ਨੰਬਰ ਤੋਂ ਜਾਣੀ ਮੇਰੀ ਗੱਡੀ ਬਾਹਮਣਾ ਗਾੜੀ। ਮਾੜਾ ਹੀ ਹਾਲ ਹੈ ਟ੍ਰੇਨਾਂ 'ਚ। ਆ ਕਿੱਦਾਂ ਕੁਤਮ ਕਤੂਰੀ ਕਰਨ ਦੇ ਆ। ਆ ਦੇਖੋ ਇੱਧਰ ਕੀ ਬਣਨ ਦਿਆ ਏ। ਉਹ ਲੋ, ਉਹ ਸੁੱਟਤਾ ਏ ਬੱਚੇ ਨੂੰ। ਰੇਲਵੇ ਸਟੇਸ਼ਨ ਤੇ ਮੈਂ ਬੈਠਾ ਸੀ ਤੇ ਪਾਪਾ ਜੀ ਮਿਲੇ ਨੇ। क्या ਨਾਮ ਹੈ ਪਾਪਾ ਜੀ ਤੁਹਾਡਾ?
हाँ, शिव प्रसाद पांडे।
आपका नाम क्या है? ਸ਼ਿਵ ਪ੍ਰਸਾਦ ਪਾਂਡੇ ਅੰਕਲ ਜੀ ਮਿਲੇ ਆ ਤੇ ਅੰਕਲ ਜੀ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ। ਅੰਕਲ ਜੀ ਮੈਨੂੰ ਪੁੱਛਦੇ ਸੀ ਕਿੱਥੋਂ ਆਇਆ, ਕੀ ਕਰਦਾ। ਮੈਂ ਕਿਹਾ ਮੈਂ ਅੰਮ੍ਰਿਤਸਰੋਂ ਆਇਆ ਤੇ ਅੰਕਲ ਨੇ ਵੀ ਉਹੀ ਟ੍ਰੇਨ 'ਚ ਜਾਣਾ ਜਿਹੜੀ ਮੇਰੀ ਟ੍ਰੇਨ 'ਚ ਆ। ਫਿਲਹਾਲ ਇਹਨਾਂ ਦੀ ਬੁਕਿੰਗ ਆ ਤੇ ਮੇਰੀ ਇਹ ਬੁਕਿੰਗ ਨਹੀਂ ਹੈਗੀ। ਹੁਣ ਟੀਟੀ ਆਏਗਾ, ਉਹਨਾਂ ਨਾਲ ਗੱਲਬਾਤ ਕਰਕੇ ਵਿੱਚ ਦੇਖੋ ਜੇ ਸੀਟ ਬਣੀ ਗਈ। ਹੋਰ ਅੰਕਲ ਜੀ ਸੁਣਾਓ, ਘਰ ਪਰਿਵਾਰ ਠੀਕ ਆ?
ठीक है, ठीक है।
ਕੋਈ ਨਵੀਂ ਤਾਜ਼ੀ, ਕੋਈ ਆਪਣੀ ਪੁਰਾਣੀ ਕੋਈ ਗੱਲ ਹੀ ਦੱਸੋ।
हाँ,
कोई अपनी पुरानी बात ही बताओ।
पुरानी बात क्या बताओ?
आप अच्छा, नैनीताल से।
अरे हम भी नैनीताल रहते थे। हाँ, सन पचास से लेके अस्सी तक वहीं रहे।
बाद में इधर आ गए?
हैं?
इधर आ गए बाद में?
हाँ, फिर इधर आ गए।
पंजाब गए हो कभी कि नहीं?
कई बार गए पंजाब, जालंधर गए हैं, अमृतसर गए हैं।
पंजाबी आ जाती है समझ?
वो, वो पंजाबी हमारे दोस्त थे सब।
अरे वाह।
अब तो कुछ भूल गए हैं पंजाबी बोलना, नहीं तो पहले तो बहुत बोलते थे।
ਠੀਕ ਹੈ। ਲੋ ਜੀ, ਪਾਪਾ ਜੀ ਨਾਲ ਮਿਲ ਕੇ ਬਹੁਤ ਵਧੀਆ ਲੱਗਾ ਜੀ। ਓਕੇ, ਨਹੀਂ ਏਦਾਂ ਕਰੋ, ਐਸੇ ਕਰ ਦੋ। ਹਾਂ, ਟ੍ਰੇਨ ਆ ਗਈ ਮਹਾਮਨਾ। ਗੱਡੀ ਆ ਗਈ ਹੈ। ਮੇਰੀ ਟ੍ਰੇਨ ਨਈ ਦਿੱਲੀ ਵਾਰਾਣਸੀ ਮਹਾਬਲੀ ਐਕਸਪ੍ਰੈਸ, ਜੋ ਕਿ ਇੱਥੋਂ ਹੀ ਬਣ ਕੇ ਚੱਲਦੀ ਹੈ ਵਾਰਾਣਸੀ ਤੋਂ ਤੇ ਸਿੱਧੀ ਦਿੱਲੀ। ਛੇ ਪਚਵੰਜਾ ਤੇ ਚੱਲਦੀ ਹੈ ਤੇ ਅੱਠ ਪੰਜ ਤੇ ਪਹੁੰਚ ਜਾਂਦੀ ਹੈ ਦਿੱਲੀ। ਤੇ ਇੱਥੇ ਹੁਣ ਮੇਰੀ ਟਿਕਟ ਆ। ਕਾਕੀ ਹੈਲੋ।
Hello, hi.
ਹਾਏ ਹਾਏ ਲੋ ਹਾਏ। ਇੱਧਰ ਪਾਪਾ ਜੀ ਬੈਠੇ ਹੋਏ ਨੇ। ਪਾਪਾ ਜੀ ਹੈਲੋ ਕਰੋ, ਹੈਲੋ। ਹਾਂ ਕਾਕੇ ਹੈਲੋ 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 ਹੈਲੋ। ਲੋ ਜੀ, ਵਾਰਾਣਸੀ ਤੋਂ ਮੈਂ ਪਹੁੰਚ ਗਿਆ ਸਿੱਧਾ ਦਿੱਲੀ ਤੇ ਦਿੱਲੀ ਰੇਲਵੇ ਸਟੇਸ਼ਨ ਤੇ ਮੈਂ ਉਤਰ ਗਿਆ ਵਾਂ ਤੇ ਹੁਣ ਅੱਗੇ ਚੱਲਦੇ ਆਂ। ਤੇ ਗੱਡੀ ਪੂਰੀ ਅੱਠ ਘੰਟੇ ਲੇਟ ਆਈ ਆ। ਅੱਗੇ ਕੋਈ ਹਾਦਸਾ ਹੋ ਗਿਆ ਸੀ, ਮਾਲ ਗੱਡੀ ਪਟਰੀ ਤੋਂ ਲੱਥ ਗਿਰੀ ਤੇ ਵਾਇਆ ਪਤਾ ਨਹੀਂ ਕਿੱਧਰੋਂ ਕਿੱਧਰੋਂ ਲੈ ਕੇ ਆਇਆ। ਜਿਹੜੀ ਅੱਠ ਵਜੇ ਪਹੁੰਚੀ ਨਹੀਂ, ਪੂਰੀ ਇੱਕ ਵਜੇ ਪਹੁੰਚੀ ਆ। ਤੇ ਹੁਣ ਮੈਂ ਜਾ ਰਿਹਾ ਵਾਪਸ ਤੇ ਹੁਣ ਦੇਖਦੇ ਹਾਂ ਅੱਗੇ ਜਾ ਕੇ ਕੀ ਕਰਨਾ। ਲੋ ਜੀ, ਵੇਖੋ ਕਿੰਨੀ ਭੀੜ ਜੇ ਦਿੱਲੀ ਰੇਲਵੇ ਸਟੇਸ਼ਨ ਤੇ। ਲੋ ਜੀ, ਮੈਟਰੋ ਆ ਗਈ ਆ। ਹੁਣ ਮੈਂ ਜਾ ਰਿਹਾ ਸਟੇਸ਼ਨ ਤੋਂ ਸਿੱਧਾ ਸ਼ਿਵਾਜੀ ਸਟੇਡੀਅਮ ਤੋਂ, ਉਸ ਤੋਂ ਬਾਅਦ ਜਾਂਦੇ ਫਿਰ ਗੁਰਦੁਆਰੇ, ਖਾਈ ਪੀਏ ਨਾਲੇ ਇਸ਼ਨਾਨ ਕਰੀਏ। ਤੇ ਆ ਮੈਟਰੋ ਮੇਰੀ ਆ ਗਈ ਹੈ, ਹੁਣ ਮੈਂ ਬਹਿਣ ਲੱਗਾ ਅੰਦਰ। ਲੋ ਜੀ, ਮੈਟਰੋ ਤੇ ਬਹਿ ਇੱਥੇ ਬੈਠ ਜਾਂਦੇ ਆ। ਬਹਿ ਗਿਆ, ਹੁਣ ਮੈਂ ਜਾ ਰਿਹਾ ਸ਼ਿਵਾਜੀ ਸਟੇਡੀਅਮ ਤੋਂ, ਉਸ ਤੋਂ ਬਾਅਦ ਫਿਰ ਗੁਰਦੁਆਰੇ।
टिकट बुक कर सकते हैं। Passengers can book mobile Q R.
ਲੋ ਲੋ ਜੀ, ਮੈਂ ਪਹੁੰਚ ਗਿਆ ਫਿਰ ਗੁਰਦੁਆਰੇ। ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿ ਡਿਠੇ ਸਭ ਸੁਖ ਜਾਏ। ਜੈ ਹੋ ਵਾਹਿਗੁਰੂ ਜੀ, ਕਿਰਪਾ ਕਰਿਓ। ਲੋ ਜੀ, ਅੰਦਰੋਂ ਦਰਸ਼ਨ ਕਰਨ ਤੋਂ ਬਾਅਦ ਮੈਂ ਆ ਗਿਆ ਬਾਹਰ। ਹੁਣ ਮੈਂ ਜਾ ਰਿਹਾ ਫਿਰ ਸ਼ਿਵਾਜੀ ਸਟੇਡੀਅਮ ਵੱਲ। ਉੱਥੋਂ ਮੈਟਰੋ ਫੜ ਕੇ ਮੈਂ ਜਾਣਾ ਕਸ਼ਮੀਰੀ ਗੇਟ। ਡਾਇਰੈਕਟ ਮਿਲ ਗਈ ਠੀਕ ਆ, ਨਹੀਂ ਤੇ ਫਿਰ ਮੈਨੂੰ ਫਿਰ ਨਈ ਦਿੱਲੀ ਜਾਣਾ ਪੈਣਾ। ਨਵੀਂ ਦਿੱਲੀ ਤੋਂ ਮੈਟਰੋ ਫੜ ਕੇ ਫਿਰ ਮੈਨੂੰ ਜਾਣਾ ਪੈਣਾ ਵਾ ਕਸ਼ਮੀਰੀ ਗੇਟ, ਤੇ ਉੱਥੋਂ ਫਿਰ ਬੱਸ ਫੜਦੇ ਆ, ਕਿਉਂਕਿ ਟ੍ਰੇਨ ਤੇ ਕੋਈ ਮੈਨੂੰ ਮਿਲੀ ਨਹੀਂ। ਸਾਰੀ ਟ੍ਰੇਨਾਂ ਜਿੰਨੀਆਂ ਵੀ ਸੀ ਸਾਰੀ ਵੇਟਿੰਗ 'ਚ ਆਈਆਂ, ਤਤਕਾਲ 'ਚ ਵੀ ਕੋਈ ਟਿਕਟ ਨਹੀਂ ਮਿਲੀ। ਤੇ ਹੁਣ ਫਿਰ ਫਿਲਹਾਲ ਕੋਈ ਹੱਲ ਤੇ ਹੈ ਨਹੀਂ, ਬਾਕੀ ਇਹੀ ਹੱਲ ਆ ਕਿ ਹੁਣ ਮੈਨੂੰ ਬੱਸ 'ਚ ਹੀ ਜਾਣਾ ਪੈਣਾ। ਫਿਰ ਮੈਂ ਬੱਸ 'ਚ ਜਾਵਾਂਗਾ ਤੇ ਮਿਲਦੇ ਆ ਤੁਹਾਨੂੰ ਜਾ ਕੇ ਬੱਸ ਕਸ਼ਮੀਰੀ ਗੇਟ ਬੱਸ ਸਟੈਂਡ। ਬਾਕੀ ਦੇਖੋ ਦਿੱਲੀ ਦਾ ਵਿਊ, ਆਟੋ ਹੀ ਆਟੋ ਚੱਲਣ ਦੇ ਦਿੱਲੀ ਦੇ। ਦਿੱਲੀ ਦੇ ਆਟੋ ਬੜੇ ਚੱਲਦੇ ਦੇਖੋ। ਚਲੋ ਮਿਲਣਾ ਤੁਹਾਨੂੰ ਹੁਣ ਮੈਂ ਅੱਗੇ ਜਾ ਕੇ। ਬਾਕੀ ਹੁਣ ਥੋੜਾ ਮੌਸਮ ਜਿਹਾ ਠੀਕ ਲੱਗਣ ਡਿਆ, ਨਹੀਂ ਤੇ ਤਿੰਨ ਦਿਨ ਤੇ ਇੰਨੀ ਗਰਮੀ ਸੀ, ਬੜਾ ਬੁਰਾ ਹਾਲ ਸੀ। ਮਜ਼ਾ ਆ ਗਿਆ ਬਾਕੀ ਟਰੈਵਲਿੰਗ ਕਰਦਾ। ਉਸ ਤੋਂ ਬਾਅਦ ਇਹ ਵੇਖੋ ਕਿਤੇ ਨਵੇਂ ਟੂਰ ਲਾਵਾਂਗੇ। ਹੁਣ ਫਿਲਹਾਲ ਸਾਰੇ ਇੱਥੋਂ ਹੋ ਹੋ ਕੇ ਹੁਣ ਮੈਂ ਚੱਲ ਜਾਣਾ ਘਰ ਤੇ ਰਾਤੀ ਫੜਦੇ ਆ ਬੱਸ ਸਿੱਧੀ ਅੰਮ੍ਰਿਤਸਰ ਦੀ। ਲੋ ਜੀ, ਮੈਂ ਪਹੁੰਚ ਗਿਆ ਸ਼ਿਵਾਜੀ ਸਟੇਡੀਅਮ। ਪਤਾ ਨਹੀਂ ਕਿੰਨੀ ਵਾਰ ਮੇਰੇ ਚੱਕਰ ਲੱਗ ਗਏ ਆ ਇੱਥੇ। ਕਸ਼ਮੀਰੀ ਗੇਟ ਤੋਂ ਮੈਨੂੰ ਡਾਇਰੈਕਟ ਨਹੀਂ ਮਿਲੀ, ਮੈਨੂੰ ਸਭ ਤੋਂ ਪਹਿਲਾਂ ਜਾਣਾ ਪੈਣਾ ਨਈ ਦਿੱਲੀ ਤੇ ਨਈ ਦਿੱਲੀ ਫਿਰ ਮੈਨੂੰ ਚੇਂਜ ਕਰਨੀ ਪੈਣੀ ਆਪਣੀ ਮੈਟਰੋ। ਤੇ ਹੁਣ ਆਏਗੀ ਮੈਟਰੋ, ਨਈ ਦਿੱਲੀ ਜਾਣਾ ਤੇ ਉੱਥੋਂ ਚੇਂਜ ਕਰਨੀ ਪੈਣੀ ਫਿਰ ਮੈਨੂੰ ਕਸ਼ਮੀਰੀ ਗੇਟ ਲਈ। ਤੇ ਹੁਣ ਮੈਟਰੋ ਦਾ ਵੇਟ ਕਰਦੇ ਆ ਆਉਂਦੀ ਆ। ਤੇ ਲੋ ਜੀ, ਮੈਟਰੋ ਆ ਗਈ ਮੇਰੀ, ਹੁਣ ਮੈਂ ਲੱਗਾ ਬਹਿਣ। ਦੇਖੋ ਕਿੱਧਰੋਂ ਬਹਿਣਾ ਪੈਣਾ। ਖੁੱਲ੍ਹ ਖੋਲ ਕੇ ਦਵਾ ਵੜ ਜਾ, ਇੱਧਰ ਹੀ ਵੜ ਜਾਓ ਫਿਰ। ਲੋ ਜੀ, ਹੁਣ ਫਿਰ ਮੈਂ ਦੁਬਾਰਾ ਟਿਕਟ ਲੈ ਕੇ ਨਈ ਦਿੱਲੀ ਆ ਗਿਆ। ਉੱਥੋਂ ਟਿਕਟ ਲੈ ਕੇ ਹੁਣ ਕਸ਼ਮੀਰੀ ਗੇਟ ਜਾਣਾ। ਤੇ ਵੇਖੋ ਹੁਣ ਮੇਰੀ ਮੈਟਰੋ ਕਿੰਨੀ ਦੇਰ ਤੱਕ ਆਉਂਦੀ ਆ। ਦੋ ਨੰਬਰ ਪਲੇਟਫਾਰਮ ਤੇ ਆਣੀ ਆ। ਮੈਂ ਦੁਬਾਰਾ ਟਿਕਟ ਲੈ ਲਈ ਹੈ ਤੇ ਹੁਣ ਨਈ ਦਿੱਲੀ ਤੋਂ ਕਸ਼ਮੀਰੀ ਗੇਟ ਲਈ। ਤੇ ਹੁਣ ਵੇਖੋ ਕਿੰਨਾ ਟਾਈਮ ਲੱਗਦਾ, ਤਿੰਨ ਮਿੰਟ ਤੱਕ ਆਏਗੀ। ਲੋ ਜੀ, ਮੈਟਰੋ ਆ ਗਈ ਹੁਣ ਮੇਰੀ। ਬਾਬੇ, ਇੱਥੇ ਤੇ ਰਸ਼ ਹੀ ਬਹੁਤ ਆ, ਖਲੋ ਕੇ ਜਾਣਾ ਪੈਣਾ ਲੱਗਦਾ। ਵੜ ਜਾਓ ਅੰਦਰ, ਤੇ ਰਸ਼ ਹੀ ਬੜਾ। ਟ੍ਰੇਨ ਦੀ ਪੂਰੀ ਡਾਇਰੈਕਸ਼ਨਾਂ ਦੱਸੀ ਰੀਆਂ ਤੇ ਦੋ ਸਟੇਸ਼ਨ ਬਾਅਦ ਫਿਰ ਮੇਰਾ ਨੰਬਰ ਆ ਕਸ਼ਮੀਰੀ ਗੇਟ ਦਾ, ਦੋ ਸਟੇਸ਼ਨ ਤੋਂ ਬਾਅਦ। ਲੋ ਜੀ, ਪਹੁੰਚ ਗਿਆ ਮੈਂ ਕਸ਼ਮੀਰੀ ਗੇਟ ਤੇ ਰਸ਼ ਬਹੁਤ ਹੈਗਾ ਜੇ। ਤੇ ਹੁਣ ਜਾਂਦੇ ਆ ਆਪਣੀ ਬੱਸ ਬੁੱਸ ਦਾ ਵੇਖਦੇ ਆ। ਕਸ਼ਮੀਰੀ ਗੇਟ 'ਚ ਬਹੁਤ ਜ਼ਿਆਦਾ ਰਸ਼ ਹੈਗਾ, ਵੇਖੋ ਕਿੰਨੇ ਜਣੇ ਆ। ਤੇ ਪਿੱਛੇ ਇੱਧਰ ਹੀ ਵੇਖੋ, ਕਸ਼ਮੀਰੀ ਗੇਟ 'ਤੇ ਜ਼ਿਆਦਾ ਰਸ਼ ਆ। ਆਪਣੀ ਏਅਰਪੋਰਟ ਲਾਈਨ 'ਚ ਨਹੀਂ ਸੀ ਇੰਨੇ। ਇਹ ਰੂਟ ਬਹੁਤ ਲੰਬਾ ਹੈਗਾ ਵਾ, ਇਸ ਕਰਕੇ ਇੱਥੇ ਰਸ਼ ਜ਼ਿਆਦਾ ਹੈਗਾ ਸੀ। ਹੁਣ ਮੈਂ ਚੱਲਦਾ ਆਪਣੀ ਬੱਸ ਦਾ ਵੇਖਦੇ ਆ, ਕੋਈ ਮਿਲਦੀ ਕੋਈ ਤਾਂ 'ਚ ਬਹਿੰਦੇ ਆ। ਤੇ ਉੱਪਰ ਚੱਲਦਾ ਹੁਣ, ਚੱਲ ਜਾਣਾ ਪੈਣਾ। ਇੱਥੇ ਹੀ ਚੱਲਦੇ ਸ਼ੇਰ ਨਹੀਂ, ਇੱਧਰੋਂ ਹੀ ਜਾਣਗੇ ਇੱਧਰੋਂ ਦੀ। ਲੋ ਜੀ, ਮੈਂ ਕਸ਼ਮੀਰੀ ਗੇਟ ਤੇ ਆ ਗਿਆ ਬਾਹਰ ਰੋਡ ਤੇ। ਤੇ ਤੁਹਾਨੂੰ ਦੇਖਦੇ ਕਿਤੇ ਬੱਸਾਂ ਬੱਸਾਂ ਕਿੱਥੋਂ ਚੱਲਦੀਆਂ ਵਾ ਸਲੀਪਰ। ਬਾਕੀ ਗਰਮੀ ਬਹੁਤ ਹੈਗੀ ਇੱਥੇ ਵੀ। ਤੇ ਵੇਖੋ ਪਿੱਛੇ ਰੋਡ ਆ, ਪੂਰਾ ਕਸ਼ਮੀਰੀ ਗੇਟ ਹੈਗਾ ਵਾ। ਉਹ ਦੇਖੋ ਸਾਹਮਣੇ ਬੱਸ ਸਟੈਂਡ ਲਿਖਿਆ ਹੋਇਆ, ਉਹ ਸਾਹਮਣੇ ਬੱਸ ਸਟੈਂਡ। ਬਾਕੀ ਬਾਬਿਓ ਵੇਖੋ ਰੋਡ, ਦੇਖੋ, ਚਾਰੋਂ ਬੰਨੇ ਆਉਂਦੀਆਂ ਬੱਸਾਂ। ਕਸ਼ਮੀਰੀ ਗੇਟ ਵੱਲ ਇਸ ਟਾਈਮ ਤੇ ਸਾਹਮਣੇ ਬੱਸ ਸਟੈਂਡ, ਮੈਂ ਉੱਧਰ ਜਾਣਾ ਆ। ਬਾਕੀ ਡੀ ਟੀ ਐਸ ਦੀਆਂ ਬੱਸਾਂ ਜਾ ਰਹੀਆਂ ਸਾਰੇ ਥਾਂ ਹੀ। ਆ ਵੇਖੋ ਜੀ, ਕਿੰਨਾ ਪਿਆਰਾ ਝੁੰਡ ਜਾਣ ਡਿਆ ਬਗਲਿਆਂ ਦਾ, ਪੂਰੇ ਲਾਈਨ ਵਾਈਜ਼ ਚ ਤੁਰਦੇ ਪਏ ਆ। ਹੋ ਗਏ ਜੀ। ਲੋ ਜੀ, ਪਹੁੰਚ ਗਿਆ ਮੈਂ bus stand, Maharana Pratap Pratap inter state bus terminal, Kashmiri Gate, Delhi. ਹੁਣ ਚੱਲਦੇ ਆ ਅੰਦਰ। ਲੋ ਜੀ, ਆ ਬੱਸ ਸਟੈਂਡ ਆ ਕਸ਼ਮੀਰੀ ਗੇਟ ਦਾ। ਇੱਥੋਂ ਦੇਖਦੇ ਹਾਂ ਕੋਈ ਜੇ ਬੱਸ ਬੁੱਸ ਲੱਭਦੀ ਆ। ਤੇ ਬਟਾਲਾ ਦੀ ਲੱਗੀ ਹੋਈ ਬੱਸ, ਬਣ ਗਈ ਗੱਲ। ਤੇ ਆ ਬਾਬਾ ਜੀ ਆ, ਇਹਨਾਂ ਕੋਲ ਲੈਣ ਲੱਗਾ ਟਿਕਟ। ਦੇ ਲਓ ਬਾਬਾ ਜੀ ਇੱਕ ਬਟਾਲੇ ਦੀ ਸਿੱਧੀ ਬੱਸ ਮਿਲ ਗਈ ਆ। ਹਲੋ ਬਾਬਾ ਜੀ, ਇਹ ਬਟਾਲੇ ਦੇ ਭਾਈ? ਹਾਂਜੀ। ਤੇ ਬੱਸ ਬੱਸ ਉਹ ਕਰ ਲਿਓ ਹੁਣ।
ਤੇ ਤੂੰ ਕੀ ਕਰਨਾ?
ਕੱਟ ਦੋ, ਕੱਟ ਦੋ ਦੇਣਾ। ਲੋ ਜੀ, ਪੰਜ ਸੌ ਸੱਠ ਰੁਪਏ ਦੀ ਪਈ ਮੈਨੂੰ ਤੇ ਸਵੇਰੇ ਛੇ ਵਜੇ ਪਹੁੰਚੇਗੀ। ਦੇਖੋ ਕਿੰਨਾ ਪਿਆਰਾ ਬੱਸ 'ਚ ਜੀ। ਸੱਤ ਵੀਹ ਹੋ ਗਏ ਆ ਤੇ ਗੱਡੀ ਹੋਣ ਲੱਗੀ ਸਟਾਰਟ ਮੇਰੀ ਤੇ ਸਵੇਰੇ ਛੇ ਵਜੇ ਪਹੁੰਚੇਗੀ। ਤੇ ਗੁਰਮੁਖ ਜੀ ਬਹਿ ਗਏ ਨੇ। ਲੋ ਜੀ, ਬੱਸ ਸਾਡੀ ਨਿਕਲ ਗਈ ਆ ਪੂਰੀ ਦਿੱਲੀ ਤੋਂ ਸੱਤ ਵੱਜ ਕੇ ਵੀਹ ਮਿੰਟ ਤੇ। ਲੋ ਜੀ, ਪਾਣੀਪਤ ਦੇ ਬੱਸ ਸਟੈਂਡ ਤੇ ਆ ਗਿਆ ਹੁਣ, ਪਾਣੀਪਤ ਪਹੁੰਚ ਗਏ ਆ। ਲੋ ਜੀ, ਰਾਤ ਦੇ ਵੱਜ ਗਏ ਸਾਢੇ ਬਾਰਾਂ ਤੇ ਪੰਦਰਾਂ ਮਿੰਟ ਇੱਥੇ ਬੱਸ ਰੁਕੇਗੀ। ਇਸ ਟਾਈਮ ਪਹੁੰਚ ਗਿਆ ਮੈਂ ਰਾਜਪੁਰੇ ਤੇ ਇੱਥੇ ਹੁਣ ਪੰਜ ਮਿੰਟ ਬੱਸ ਰੁਕੇਗੀ। ਤੇ ਢਾਬੇ ਢੁੱਬੇ ਤੇ ਹੁਣ ਖਾਣ ਪੀਣ ਲੱਗੇ ਆ। ਆ ਢਾਬਾ ਹੈ ਰਾਜਪੁਰੇ ਦਾ ਤੇ ਪੰਦਰਾਂ ਕੁ ਮਿੰਟ ਬੱਸ ਰੁਕੇਗੀ ਇੱਥੇ। ਲੋ ਜੀ, ਸਵੇਰ ਦੇ ਵੱਜ ਗਏ ਸਾਢੇ ਤਿੰਨ ਤੇ ਮੈਂ ਪਹੁੰਚ ਗਿਆ ਜਲੰਧਰ। ਇਸ ਟਾਈਮ ਮੈਂ ਜਲੰਧਰ ਬੱਸ ਸਟੈਂਡ ਤੇ ਆ ਤੇ ਅੱਧੇ ਘੰਟੇ ਤੱਕ ਫਿਰ ਚੱਲੇਗੀ ਬੱਸ ਤੇ ਸਿੱਧਾ ਫਿਰ ਬਟਾਲੇ ਆਪਣੇ ਸ਼ਹਿਰ। ਲੋ ਜੀ, ਜਲੰਧਰ ਤੋਂ ਚਾਰ ਵਜੇ ਨਿਕਲ ਗਈ ਹੈ ਸਾਡੀ ਬੱਸ ਤੇ ਹੁਣ ਸਿੱਧਾ ਬਟਾਲੇ। ਲੋ ਜੀ, ਫਾਈਨਲੀ ਪੂਰੇ ਛੇ ਵੱਜ ਗਏ ਨੇ ਤੇ ਮੈਂ ਪਹੁੰਚ ਗਿਆ ਆਪਣੇ ਬਟਾਲਾ ਸ਼ਹਿਰ 'ਚ। ਤੇ ਉੱਪਰ ਬਾਰਿਸ਼ ਵੇਖੋ ਕਿੰਨੀ, ਮੌਸਮ ਬੜਾ ਘੈਂਟ ਆ ਤੇ ਬਾਰਿਸ਼ ਵੀ ਬੜੀ ਤੇਜ਼ ਹੋ ਗਈ ਆ। ਤੇ ਮੈਨੂੰ ਹੁਣ ਇੱਥੇ ਖਲੋਣਾ ਪੈਣਾ ਥੋੜੀ ਦੇਰ ਲਈ। ਥੋੜੀ ਦੇਰ ਤੱਕ ਜਾਂਦੇ ਆ, ਬਾਕੀ ਬਾਅਦ ਚ। ਬਾਕੀ ਮੌਸਮ ਬਹੁਤ ਘੈਂਟ ਹੈਗਾ। ਮੇਰਾ ਸਫ਼ਰ, ਲੋ ਜੀ, ਇਹ ਮੇਰਾ ਸਫ਼ਰ ਸੀ ਬਨਾਰਸ ਦਿੱਲੀ ਤੋਂ ਲੈ ਕੇ ਬਟਾਲੇ ਤੱਕ ਦਾ, ਜੋ ਕਿ ਮੈਂ ਚੌਵੀ ਅਠਾਈ ਘੰਟਿਆਂ ਵਿੱਚ ਪੂਰਾ ਕੀਤਾ। ਹੁਣ ਮੈਂ ਜਾ ਰਿਹਾ ਆਪਣੇ ਘਰ ਤੇ ਮੌਸਮ ਬਹੁਤ ਘੈਂਟ ਆ ਇੱਥੇ। ਜੇ ਵਲੋਗ ਚੰਗਾ ਲੱਗਿਆ, ਵਲੋਗ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਓਕੇ ਜੀ, ਬਾਏ ਬਾਏ।